ਭਾਈ ਗੁਰਜੀ ਕਾ ਕਾਲ ਸਾ ਭਾਈ ਗੁਰਜੀ ਕੀ ਫਤਿਹ ਟੁਕੜੀ ਦੇ ਮੇਲੇ ਤੋਂ ਬਾਅਦ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਸੈਦਪੁਰ ਵਿੱਚ ਭਾਈ ਲਾਲੋ ਦੇ ਘਰ ਪਹੁੰਚਦੇ ਹਨ ਉੱਥੇ ਉਹ ਕੋਧਰੇ ਦਾ ਪਰਸ਼ਾਦਾ ਛਕਦੇ ਹਨ ਭਾਈ ਮਰਦਾਨੇ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਥੋੜੇ ਦਿਨ ਸੈਦਪੁਰ ਵਿੱਚ ਟਿਕਣਗੇ ਤਾਂ ਉਸ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਮਹਾਰਾਜ ਮੈਂ ਘਰੋਂ ਆਵਾਂ ਨਾਲੇ ਤਸੱਲੀ ਦੇ ਆਵਾ ਕਿ ਥੋੜੇ ਦਿਨ ਬਾਅਦ ਜਾ ਰਹੇ ਹਾਂ ਕਬਰਾਇੋ ਨਾ ਮਾਤਾ ਤ੍ਰਿਪਜਾ ਜੀ ਵਿਆਕੁਲ ਹੁੰਦੇ ਹੋਣਗੇ ਸਭ ਦੀ ਸੁਖ ਆਨੰਦ ਪੋਚੇ ਆਵਾ ਨਿਰੰਕਾਰੇ ਜੋਤ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ ਅੱਛਾ ਮਰਦਾਨਿਆਂ ਜਾ ਪਰ ਮੁੜ ਕੇ ਛੇਤੀ ਆਵੀ ਕਰਤਾਰ ਦੇ ਕੰਮਾਂ ਵਿੱਚ ਕੋਈ ਵਿਘਨ ਨਾ ਪਵੇ ਗੁਰੂ ਜੀ ਕੋਲੋਂ ਆਗਿਆ ਪਾ ਕੇ ਭਾਈ ਮਰਦਾਨਾ ਦਲਵੰਡੀ ਨੂੰ 100 ਰੁਪਇਆ ਗੁਰੂ ਜੀ ਪੈ ਲਾਲੋ ਦੇ ਕਰਹੀਂ ਠਹਿਰੇ ਰਏ ਜੋ ਅੰਨੇ ਹੁੰਦੇ ਹਨ ਉਹਨਾਂ ਨੂੰ ਦਿਨ ਰਾਤ ਤੇ ਅੜਰੇ ਪੰਦਾ ਪਤਾ ਨਹੀਂ ਲੱਗਦਾ ਕਿਉਂ ਉਹਨਾਂ ਵਾਸਤੇ ਰਾਤ ਵੀ ਕਾਲੀ ਤੇ ਦਿਨ ਵੀ ਕਾਲਾ ਇਸੇ ਤਰ੍ਹਾਂ ਜੋ ਮਨੁੱਖ ਤੇ ਭੁੱਲੜ ਲੋਕ ਹੁੰਦੇ ਹਨ ਉਹਨਾਂ ਨੂੰ ਵੀ ਅਸਲ ਤੇ ਨਕਲ ਦੀ ਪਛਾਣਤਾ ਨਹੀਂ ਹੁੰਦੀ ਉਹ ਕਿਸੇ ਦੇ ਪਿੱਛੇ ਲੱਗ ਕੇ ਠੀਕ ਜਾਂ ਝੂਠ ਆਖ ਜਾਂਦੇ ਹਨ ਬੁਰੂ ਜੀ ਪਾਈ ਲਾਲੋ ਦੇ ਘਰ ਰਏ ਨਾਲੇ ਲਾਲੋ ਤਰਖਾਨ ਜੀ ਤਰਖਾਨ ਉਹ ਸਮੇਂ ਸ਼ੁੱਦਰ ਦਾ ਦਰਜਾ ਦਿੱਤਾ ਹੋਇਆ ਸੀ ਜਾਤ ਅਪਮਾਨੀ ਲੋਕ ਗਰੀਬ ਕੋਲ ਲੱਕੜੀ ਦਾ ਸਾਰਾ ਕੰਮ ਕਰਾਉਂਦੇ ਸਨ ਉਹਦੇ ਨਾਲ ਵਰਤਦੇ ਨਹੀਂ ਸਨ ਚੌਂਕੇ ਦੀ ਸਾਂਝ ਨਹੀਂ ਸੀ ਪਰ ਉਹਦੇ ਹੱਥ ਦੀ ਪੱਕੀ ਰੋਟੀ ਨੂੰ ਜ਼ਹਿਰ ਵਾਲੀ ਰੋਟੀ ਮਿਠ ਕੇ ਖਾਇਆ ਨਹੀਂ ਸੀ ਜਾਂਦਾ ਹੌਲੀ ਹੌਲੀ ਇਹ ਗੱਲ ਖਿਲਰ ਗਈ ਕਿ ਰਾਏ ਪੋਏ ਦੀ ਤਲਵੰਡੀ ਦੇ 베ਦੀ ਦਾ 베ਦੀ ਕਾਲੂ ਦਾ ਪੁੱਤਰ ਸਾਧ ਹੋ ਕੇ ਸਹਿਦਪੁਰ ਆਇਆ ਹੈ ਉਹ ਲਾਲੋ ਸ਼ੂਦਰ ਦੇ ਘਰ ਰਹਿੰਦਾ ਹੈ ਬਿਨਾ ਚੌਂਕੇ ਦੇ ਰੋਟੀ ਖਾਂਦਾ ਹੈ ਅਤੇ ਲੋਕਾਂ ਨੂੰ ਐਸੀ ਸਿੱਖਿਆ ਦਿੰਦਾ ਹੈ ਜੋ ਹਿੰਦੂ ਤੇ ਇਸਲਾਮ ਮਤ ਦੇ ਉਲਟ ਹੈ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਕੁਰਾਹੇ ਤੋੜ ਰਿਹਾ ਹੈ ਜਿਹਰ ਤੇ ਸ਼ਹਿਰ ਦੇ ਮੌਲਵੀਆਂ ਅਤੇ ਪੰਡਤਾਂ ਨੇ ਸ਼ੋਰ ਮਚਾ ਦਿੱਤਾ ਬੇਦੀ ਕੋਲ ਦਾ ਸੂਰਜ ਆਪ ਹਨੇਰੇ ਤੁਰਨ ਲੱਗ ਪਿਆ ਹੈ। ਵੇਦ ਰੀਤੀ ਨੂੰ ਛੱਡ ਰਿਹਾ ਹੈ। ਇਹ ਸਾਧੂ ਨਹੀਂ, ਪਾਗਲ ਹੈ। ਇਸ ਦੀਆਂ ਗੱਲਾਂ ਵਿੱਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ। ਪਰ ਜਿਉਂ-ਜਿਉਂ ਉਹ ਵਿਰੋਧਤਾ ਕਰਦੇ ਤਿਉਂ-ਤਿਉਂ ਗਰੀਬ ਲੋਕ ਪਾਈ ਲਾਲੋ ਜੀ ਦੇ ਬਾੜੇ ਵਿੱਚ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦੇ। ਉਹਨਾਂ ਦੇ ਪਰਮ ਨਵਿਰਤ ਹੁੰਦੇ। ਪ੍ਰਮਾਤਮਾ ਪਗ ਤੇਰਾ ਸਈਰਾ ਲੱਭ ਕੇ ਘਰੋਂ ਜਾਂਦੇ ਸਤ ਕਰਤਾਰ ਸਤ ਕਰਤਾਰ ਦਾ ਮਿੱਠਾ ਸ਼ਬਦ ਉਹਨਾਂ ਦੀ ਰਸਨਾ ਜਪਦੀ ਨਾ ਥੱਕਦੀ ਉਹਨਾਂ ਦੀ ਆਤਮਾ ਸੁਰਜੀਤ ਹੁੰਦੀ ਗੁਰੂ ਜੀ ਸਵੇਰੇ ਤੇ ਸ਼ਾਮ ਨੂੰ ਸਤ ਸੰਗ ਕਰਦੇ ਸਾਰੀ ਦੁਪਹਿਰ ਉਜਾੜ ਵਿੱਚ ਰੋੜਾਂ ਤੇ ਰੇਤ ਜਾ ਕੇ ਲੇਟੇ ਰਹਿੰਦੇ ਇਹਨਾਂ ਦੇ ਪ੍ਰਚਾਰ ਦੀ ਸੋਭਾ ਸੁਗੰਧੀ ਦੀ ਤਰ੍ਹਾਂ ਦੂਰ ਦੂਰ ਤੱਕ ਖਿਲਰ ਗਈ ਦੁਖੀ ਲੋਕ ਗੁਰੂ ਜੀ ਕੋਲ ਆਉਣ ਲੱਗੇ ਤੇ ਅਰੋਗਤਾ ਹਾਸਲ ਕਰਕੇ ਜਾਣ ਲੱਗੇ ਮੋਲਵੀਆਂ ਤੇ ਪੰਡਤਾਂ ਦੀ ਵਿਰੋਧਤਾ ਸੱਚ ਦੇ ਪ੍ਰਚਾਰ ਨੂੰ ਰੋਕਣ ਵਿੱਚ ਸਫਲ ਨਾ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ